ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਿਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਜਤਿੰਦਰ ਵੀਰ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ 2 ਸੂਈਆਂ ਵਾ ਤੇ ਇੱਕ ਗੱਭਣ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ, ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਾ ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਵੇਖ ਗਿਆ ਮਾਲ ਉਹਦੇ ਨਾਲ ਫਿਰ?
ਹਾਂਜੀ ਹਾਂਜੀ ਹਾਂਜੀ, ਵੇਖਿਆ ਵੀਰ ਜੀ।
ਠੀਕ ਆ।
ਹਾਂਜੀ।
ਤੇ ਨਾਮ ਦੱਸ ਦੇ ਇੱਕ ਵਾਰੀ।
ਨਾਮ ਵੀਰ ਜੀ ਜਤਿੰਦਰ ਸਿੰਘ, ਪਿੰਡ ਵੀ ਲਾਤੇਜਾ ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 98780 96187।
ਠੀਕ ਆ।
ਹਾਂਜੀ।
ਅੱਜ ਥੋੜ੍ਹੀਆਂ ਵੱਡੀਆਂ ਲੈਣਤੀਆਂ ਜੀ।
ਹਾਂਜੀ ਹਾਂਜੀ ਵੀਰ ਜੀ, ਡਿਮਾਂਡ ਆਉਂਦੀ ਵੱਡੀਆਂ ਦੀ।
ਠੀਕ ਆ।
ਹਾਂਜੀ।
ਆਹ ਤੁਸੀਂ ਕਹਿੰਦੇ ਸਾਨੂੰ ਫੋਨ ਕਰਦੇ ਆ ਕਿ ਨਿੱਕੇ ਨਿੱਕੇ ਪਾਉਂਦੇ ਜੀ।
ਹਾਂਜੀ, ਨਿੱਕੇ ਨਿੱਕੀਆਂ ਪਾਉਂਦੇ, ਮੈਂ ਕੋਈ ਨਹੀਂ ਐਤਕੀ ਵੱਡੀਆਂ ਲੈ ਆਉਂਦੇ ਆ।
ਅੱਛਾ, ਯਾਰ ਕਿ ਤਾਈਆਂ ਥੋੜ੍ਹੀਆਂ ਵੱਡੀਆਂ ਕਰਤੀਆਂ ਆ।
ਹਾਂਜੀ ਹਾਂਜੀ ਹਾਂਜੀ।
ਚਲੋ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹਦੇ ਬਾਰੇ ਦੱਸ ਦਈਏ, ਗੱਭਣ ਜੇ?
ਹਾਂਜੀ ਵੀਰ ਜੀ, ਗੱਭਣ ਜੇ, ਇਹਨੇ ਮਹੀਨਾ ਲਾਏ ਨਾ ਅਜੇ।
ਅੱਛਾ, ਤੇ ਦੁੱਧ ਕਿੰਨਾ ਚਵਾ ਜੂਗੀ ਇਹ?
ਹਾਂਜੀ। ਦੁੱਧ ਵੀਰ ਇਹਨੇ 25 ਪਲੱਸ ਹੀ ਚਵਾਉਣਾ ਜੀ।
ਅੱਛਾ, ਠੀਕ ਹੈ।
ਹਾਂਜੀ।
ਤੇ ਟਾਈਮ ਕਿੰਨਾ ਕੁ ਲੈ ਜੂਗੀ ਜੀ?
ਟਾਈਮ ਅਜੇ ਵੀਰ ਜੀ ਲਾਏ ਨਾ ਮਹੀਨਾ।
ਮਹੀਨੇ ਤੋਂ ਬਾਹਰ ਹੀ ਲੈ ਜਾਣਾ ਜੇ, ਜਿਹੜੇ ਹਿਸਾਬ ਨਾਲ ਹੈਗਾ ਵਾ।
ਹਾਂਜੀ ਹਾਂਜੀ ਹਾਂਜੀ।
ਤੋਰੋ ਹਾਂ ਇੱਕ ਵਾਰੀ ਨਾ ਫਿਰ। ਅਗਲੇ ਥਾਂ ਤੇ ਵੀਰ ਜੀ ਸਰੂ ਜਿਹਾ ਲੱਗਦਾ ਵਾ, ਚੱਲਦਾ ਜੇ?
ਨਾ ਨਾ ਵੀਰੇ, ਬਸ ਛਾਂ ਗਿਆ ਥੋੜੀ ਥੋੜੀ ਅਗਲੇ ਥਣਾਂ ਦੇ ਨਾਲ।
ਅੱਛਾ, ਤੇ ਉਹ ਵੀ ਤੁਹਾਨੂੰ ਨਾ ਲਾਗੇ ਤੋਂ ਦਿਖਾ ਦਿੰਦੇ ਆ ਹੁਣੇ।
ਹਾਂਜੀ।
ਲੈ ਜਾਓ ਜੀ। ਬਾਕੀ ਚੰਗੇ ਕੱਦ ਕਾਠ ਵਾਲੀ ਆ, ਚੰਗੇ ਪਿੱਠ ਪੁੜੇ ਵਾਲੀ ਹੈਗੀ ਵੀ ਕ੍ਰੋਸ 'ਚ। ਬਾਕੀ ਜਿੱਦਣ ਤਿਆਰ ਹੋਈ, ਤਿਆਰ ਚੰਗੀ ਹੋਣੀ ਆ। ਆਹ ਦੇਖ ਸਕਦੇ ਆ, ਜਿਹੜੀ ਆਪਾਂ ਗੱਲ ਕਰਦੇ ਅਗਲੇ ਥਾਂ ਦੇ ਨਾਲ।
ਇਹ ਵੀਰੇ ਛਾਂਗ ਹੀ ਹੈ ਬਸ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਕਿੰਨਾ ਮੁੱਲ ਫਿਰ ਰੱਖਣਾ ਵੀਰ ਜੀ ਇਹਦਾ?
ਇਹਦਾ ਮੁੱਲ ਵੀਰ ਜੀ ਫੋਨ ਤੇ ਕਰ ਲਾਂਗੇ, ਸਾਂਭ ਛੱਡ ਕੇ ਦੇ ਦਾਂਗੇ, ਕੋਈ ਨਹੀਂ, ਕੋਈ ਵੀਰ ਫੋਨ ਲਾਵੇ ਮਾਨ ਤਾਨ ਖੁੱਲਾ ਕਰਾਂਗੇ।
ਅੱਛਾ, ਠੀਕ ਆ। ਕਈ ਵਾਰੀ ਕਈਆਂ ਨੇ ਸਾਂਭਣ ਸੁੰਭਣ ਵਾਲਿਆਂ ਖੜਨੀ ਹੁੰਦੀ ਆ, ਫਿਰ ਓਲਾ ਹੀ ਰਹਿ ਜਾਂਦਾ ਰੇਟ ਦਾ, ਹਨਾ?
ਹਾਂਜੀ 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 ਵੀਰ ਜੀ।
ਠੀਕ ਆ, ਉਹ ਤਰ੍ਹਾਂ ਨੋਰਮਲੀ ਹੁਣ ਦੇ ਹਿਸਾਬ ਨਾਲ ਦੇ ਦੋਗੇ, ਹਨਾ?
ਹਾਂਜੀ, ਨੋਰਮਲ ਬਿਲਕੁਲ ਵੀਰ ਜੀ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ। ਤੇ ਚਲੋ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ, ਇਹ ਵੀ ਜਿਹੜੀ ਕ੍ਰੋਸ 'ਚ ਹੀ ਆ, ਜਿਹੜੀ HF Sahiwal cross ਹੈ।
ਹਾਂਜੀ ਵੀਰ ਜੀ।
ਥਣ ਇਹਦੇ ਲਾਗੇ ਤੋਂ ਦੇਖ ਸਕਦੇ ਜੇ। ਤੇ ਉਹ ਬੱਚਾ ਜੇ ਨਾੜੂ ਜਿਹੜਾ ਨਾਲ ਹੀ ਆ, ਬਿਲਕੁਲ ਤਾਜ਼ਾ ਹੀ ਆ ਜਿਹੜਾ ਹਲੇ।
ਹਾਂਜੀ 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 ਵੀਰ ਜੀ।
ਠੀਕ ਹੈ। ਤੇ ਇਹਨੂੰ ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਸੂਈ ਨੂੰ ਉਤਰ?
ਇਹਨੂੰ ਵੀਰ ਜੀ ਹੋ ਗਏ ਜੇ ਘੱਟੋ ਘੱਟ 15-20 ਦਿਨ ਹੋ ਗਏ ਜੇ ਸੂਈ ਨੂੰ।
15-20 ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਤਿਆਰ ਜੇ?
ਦੁੱਧ ਦੇ ਥੱਲੇ ਵੀਰ ਜੀ 16 ਪਲੱਸ ਹੀ ਹੋਊਗਾ।
ਠੀਕ ਆ, ਠੀਕ ਹੈ।
ਹਾਂਜੀ।
ਤੇ
ਤੇ 20 ਪਲੱਸ ਚ ਆਉਣ ਵਾਲੀ ਆ। ਹਾਂਜੀ ਹਾਂਜੀ।
ਅੱਛਾ, ਤੇ ਨਾੜੂ ਉਤਰਾ ਵੀਰ ਜੀ ਬੱਚੇ ਦਾ ਨਾਲ ਹੀ ਆ ਜੇ, ਹਨਾ?
ਹਾਂਜੀ ਹਾਂਜੀ ਵੀਰ ਜੀ, ਦਿਨ ਬੜੇ ਹੋ ਗਏ ਸੂਈ ਨੂੰ।
ਅੱਛਾ।
ਕਈ ਹੋ ਜਾਂਦੇ ਨਾੜੂ ਦਾ ਹਿਸਾਬ ਕਿਤਾਬ। ਹਾਂਜੀ।
ਅੱਛਾ, ਕਈ ਵਾਰੀ ਛੇਤੀ ਲੱਥਦੇ ਨਹੀਂ ਆ।
ਹਾਂਜੀ
ਚਲੋ ਤੋਰ ਦੋ, ਕੋਈ ਗੱਲ ਨਹੀਂ।
ਹਾਂਜੀ ਵੀਰ ਜੀ।
15 ਕੁ ਦਿਨ ਕਹਿੰਦੇ ਉਤਰਾ ਕੇ ਸੂਈ ਨੂੰ ਹੋ ਗਏ ਆ। ਬਾਕੀ ਕੋਈ ਵੀਰ ਸਮਝਣਾ ਵੇਖ ਲਿਆ ਆਪਣੀ ਨਾ। ਦੁੱਧ ਪੱਕਾ ਕਿੰਨਾ ਤਿਆਰ ਜੇ?
ਵੀਰ ਜੀ 16 ਪਲੱਸ ਹੋਊਗਾ, 15 ਦੀ ਗਾਰੰਟੀ ਦਿੰਨੇ ਆ।
ਅੱਛਾ,
ਹਾਂਜੀ।
ਬਾਕੀ ਅਜੇ ਥੋੜੇ ਦਿਨ ਹੀ ਹੋਏ ਕੰਮ ਸ਼ੁਰੂ ਕੀਤੇ ਨੇ ਵੀਰ ਜੀ ਉਹਨਾਂ ਨੇ। ਦੋ ਵੀਡੀਓ ਅੱਗੇ ਪਾਈਆਂ, ਅੱਜ ਤੀਸਰੀ ਆ ਤੇ ਤੀਸਰੀ ਵਾਰੀ ਦੇ ਹੀ ਪਸ਼ੂ ਆ ਜਿਹੜੇ ਜਦੋਂ ਵੀਰ ਜੀ ਨੇ ਪਸ਼ੂ ਲਿਆਂਦੇ ਵੀਡੀਓ ਪਾਉਂਦੇ ਆ। ਤੇ ਆਪਣੀ ਕੋਈ ਵੀਰ ਵੇਖ ਚਾਖ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਖੜੇ। ਦੁੱਧ 15 ਲੀਟਰ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਮੌਕੇ ਤੇ। ਬਾਕੀ ਇਹ ਹੈ ਕਿ ਰੰਗ ਰੂਪ ਦੀ ਸੋਹਣੀ ਆ ਤੇ ਥੱਲੇ ਵੀ ਹਵਾਨਾ ਇਹਦਾ ਦੇਖ ਸਕਦੇ ਜੀ। ਤੇ ਇਹਦਾ ਵੀਰ ਜੀ ਕਿੰਨਾ ਮੁੱਲ ਰੱਖਣਾ ਫਿਰ ਆਪਾਂ?
ਮੁੱਲ ਵੀਰ ਜੀ ਜਿੱਡੀ ਤਗੜੀ ਗਾਂ ਵਾ, 20 ਪਲੱਸ ਚ ਹੋਣਾ ਇਹਨੇ।
ਹਾਂਜੀ ਹਾਂਜੀ
ਤੇ ਮੁੱਲ ਦੇ ਬਾਹਰ ਬੜਾ ਦੱਸੀ ਜਾਂਦੇ ਜਿੱਦਾਂ ਬਾਜ਼ਾਰ ਆ।
ਹਾਂਜੀ।
ਤੇ ਕੋਈ ਨਹੀਂ ਵੀਰ ਜੀ, ਮੁੱਲ ਤੇ ਇਹਦਾ 65 ਕਰਦੇ ਆ, 60 ਦੀ ਦੇ ਦਾਂਗੇ।
ਅੱਛਾ, 60,000 ਦੀ ਦੇ ਦੋਗੇ? ਹੋਰ ਕਰ ਦੋਗੇ ਮੌਕੇ ਤੇ ਮਾਨ?
ਹਾਂਜੀ, ਕੋਈ ਨਹੀਂ, ਮੌਕੇ ਤੇ ਹੋ ਜੂ ਵੀਰ ਜੀ ਮਾਨਤਾਨ।
ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਵੀਰ ਜੀ, ਮੌਕੇ ਤੇ ਹੋ ਜੂ ਮਾਨਤਾਨ।
ਠੀਕ ਹੈ ਜੀ। ਤੇ ਇੱਕ ਜਿਹੜੀ ਆ ਥੋੜੀ ਉੱਚੇ ਬੱਚੇ ਵਾਲੀ ਆ, ਇਹਦੇ ਮਗਰ ਕੀ ਜੇ?
ਹਾਂਜੀ, ਇਹਦੇ ਮਗਰ ਵੱਛਾ ਵੀਰ ਜੀ।
ਇਹਦੇ ਮਗਰ ਵੱਛਾ ਹੀ ਆ।
ਹਾਂਜੀ।
ਤੇ ਆ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ। ਇਹਦੇ ਕੋਲ ਕਿੰਨਾ ਜੇ ਵੀਰ ਜੀ ਦੁੱਧ?
ਦੁੱਧ ਵੀਰੇ ਦੇ ਕੋਲ ਉਦਾਂ ਤੇ 11 12 ਵਾ, 10 ਦੀ ਗਾਰੰਟੀ ਦਿੰਨੇ ਆ।
ਅੱਛਾ ਅੱਛਾ, ਠੀਕ ਆ।
ਹਾਂਜੀ
ਤੋਰੋ ਹਾਂ ਫਿਰ ਇੱਕ ਵਾਰੀ ਨਾ। 10 ਲੀਟਰ ਦੁੱਧ ਜਿਹੜਾ ਇਹਦੇ ਕੋਲ ਵੀ ਕਹਿੰਦੇ ਕਿ ਹੈਗਾ ਵਾ।
ਹਾਂਜੀ। ਚਵਾ ਵੀਰ ਜੀ ਬਹੁਤ ਵਧੀਆ ਲੱਗਾ, ਥਣ ਥੂਣ ਵੀ ਵੇਖ ਲਓ ਕਿੱਡੇ ਵਧੀਆ ਲੱਗੇ ਆ।
ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਇਹ ਵੀਰੇ ਦੇ ਦਾਂਗੇ 30 ਤੋਂ ਅੰਦਰ ਅੰਦਰ ਹੀ,
ਕਿੰਨੇ ਕੁ ਅੰਦਰ ਕਰ ਦੋਗੇ 30 ਤੋਂ?
28,000 ਦੀ ਦੇ ਦਾਂਗੇ ਵੀਰੇ।
ਠੀਕ ਆ।
ਹਾਂਜੀ, ਕੋਈ ਨਹੀਂ, ਮੌਕੇ ਤੇ ਕਰ ਦਾਂਗੇ ਵੀਰ ਜੀ, ਕੋਈ ਵੀਰ ਫੋਨ ਲਾਵੇ।
ਤੇ ਹੋਰ ਮਾਨ ਕਰ ਦੋਗੇ ਮੌਕੇ ਤੇ? ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਗਿਆ, ਆਪਣੀ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।